ਜੀਵਨ ਦੇ ਧਨ ਦੀ ਇਹ ਮਰਿਆਦਾ ਹੈ ਕਿ ਤੂੰ ਓਨਾ ਕੁ ਇਹਨੂੰ ਵਰਤ ਕਿ ਮਰ ਨਾ ਜਾਏ ਕਿਤੇ। ਤੇ ਸਾਰੀ ਦੁਨੀਆ ਇਹਦੇ ਨਾਲ ਮਾਰੇ ਕਹਿੰਦੇ ਮਰੀ ਪਈ ਮਾਇਆ ਦੇ ਨਾਲ। ਬੜੇ ਬੜੇ ਲੋਕਾਂ ਨੂੰ ਮਾਰ ਸੁੱਟਿਆ ਮਾਇਆ ਨੇ, ਖਾ ਗਈ ਏ। ਔਰ ਖਾਂਦੀ ਵੀ ਇਸ ਤਰ੍ਹਾਂ ਮਾਰੇ ਕਹਿੰਦੇ ਦੰਦਾਂ ਤੋਂ ਬਿਨਾਂ ਹੀ ਖਾ ਜਾਂਦੀ ਹੈ। ਮਾਇਆ ਨੂੰ ਕੀ ਕਿਹਾ? ਮਾਇਆ ਨੂੰ ਕਿਹਾ ਮਮਤਾ। ਮਾਇਆ ਦੀ ਮਮਤਾ, ਇਹ ਬੜੇ ਭੇਦ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਕਿ ਮਾਇਆ ਨਹੀਂ ਛੱਡਣੀ, ਮਾਇਆ ਦੀ ਮਮਤਾ ਛੱਡਣੀ ਹੈ। ਮਮਤਾ ਦਾ ਮਤਲਬ ਹੈ ਉਹਨੂੰ ਗੁਲਾਮ ਕਰਕੇ ਆਪਣੇ ਕੋਲ ਰੱਖਣ ਦਾ ਸੰਕਲਪ, ਇਹਨੂੰ ਮਮਤਾ ਕਹਿੰਦੇ, ਇਹਨੂੰ ਪਿਆਰ ਨਹੀਂ ਕਹਿੰਦੇ। ਪਿਆਰ ਹੋਰ ਚੀਜ਼ ਹੈ, ਪਿਆਰ ਗੁਲਾਮ ਨਹੀਂ ਕਰਦਾ। ਜਿੱਥੇ ਪਿਆਰ ਹੋਵੇਗਾ ਉਹ ਮਨੁੱਖ ਦੂਜੇ ਨੂੰ ਆਪਣੇ ਅਧੀਨ ਨਹੀਂ ਰੱਖਣਾ ਚਾਹੇਗਾ। ਜਿੱਥੇ ਮਮਤਾ ਹੋਵੇਗੀ ਉਹ ਉੱਥੇ ਮਨੁੱਖ ਨੂੰ ਆਪਣੇ ਅਧੀਨ ਰੱਖਣਾ ਚਾਹੇਗਾ। ਜਿਹਦੇ ਨਾਲ ਮਮਤਾ ਹੈ ਉਹ ਆਪਣੇ ਥੱਲੇ ਰੱਖਣਾ ਚਾਹੇਗਾ ਉਹਨੂੰ। ਮਾਇਆ ਦੇ ਨਾਲ ਸਾਡੀ ਮਮਤਾ ਹੈ, ਇਸ ਕਰਕੇ ਅਸੀਂ ਉਹਨੂੰ ਆਪਣੇ ਕੰਟਰੋਲ ਵਿੱਚ ਰੱਖਣਾ ਚਾਹੁੰਦੇ ਹਾਂ, ਉਹਦੇ ਨਾਲ ਪਿਆਰ ਨਹੀਂ ਹੈ ਸਾਡਾ। ਪਿਆਰ ਤਾਂ ਪਰਮੇਸ਼ਰ ਨਾਲ ਹੁੰਦਾ, ਵਾਹਿਗੁਰੂ ਦੇ ਨਾਲ। ਪਿਆਰ ਗੁਰਮੁਖ ਨਾਲ ਹੁੰਦਾ ਹੈ, ਧਾਰਮਿਕ ਮਨੁੱਖ ਦਾ ਧਾਰਮਿਕ ਮਨੁੱਖ ਨਾਲ ਪਿਆਰ ਹੁੰਦਾ, ਉਹ ਮਮਤਾ ਨਹੀਂ ਹੁੰਦੀ। ਜੇ ਉਹਦੇ ਵਿੱਚ ਵੀ ਕਬਜ਼ਾ ਕਰਨ ਦੀ ਬਿਰਤੀ ਆ ਗਈ ਕਿ ਆਪਣਾ ਆਪ ਵਿਖਾ ਕੇ, ਬੜੇ ਲੋਕ ਫਿਰਦੇ ਨੇ ਆਪਣਾ ਉਹ ਪੇਸ਼ ਕਰਕੇ, ਪੇਸ਼ਕਾਰੀ ਕਰਕੇ ਕਿ ਮੈਨੂੰ ਆਹ ਪਤਾ ਹੈ, ਮੈਨੂੰ ਆਹ ਪਤਾ ਹੈ, ਮੈਂ ਫਲਾਣਾ ਬਾਇਓਡਾਟਾ, ਉਹ ਜਿਵੇਂ ਦਾਨ ਲੈਣ ਵਾਲੇ ਨਹੀਂ ਫਿਰਦੇ, ਉਹਨਾਂ ਨੇ ਫਾਈਲ ਚੁੱਕੀ ਹੁੰਦੀ ਹੈ, ਆ ਵੇਖੋ ਫਲਾਣੇ ਦੀ ਫੋਟੋ ਲੱਗੀ, ਉਹਦੇ ਸਾਈਨ ਹੋਏ, ਦਸ ਹਜ਼ਾਰ ਮੈਨੂੰ ਉਹਨੇ ਦਿੱਤਾ ਸੀ, ਫਲਾਣੇ ਦੀ ਫਾਈਲ ਉਹਦੀ ਲੱਗੀ ਉਹਦੀ, ਤਾਂ ਕਿ ਤੁਸੀਂ ਵੀ ਉਹਨੂੰ ਦਸ ਹਜ਼ਾਰ ਦੇ ਦਿਓ। ਇੱਦਾਂ ਦੇ ਬੜੇ ਨੇ ਜਿਹੜੇ ਆਪ ਹੀ ਜੋਤਸ਼ੀ ਬਣੇ ਫਿਰਦੇ ਨੇ, ਕੋਈ ਪੁੱਛੇ ਨਾ ਪੁੱਛੇ ਉਹ ਤੁਹਾਨੂੰ ਦੱਸੀ ਜਾਣਗੇ, ਤੂੰ ਖੰਡ ਚਾਹ ਦੇ ਵਿੱਚ ਖੰਡ ਪਾਈ, ਤੇਰੀ ਦਾਲ ਵੀ ਲੂਣ ਹੈ ਕਿ ਨਹੀਂ, ਤੂੰ ਫਲਾਣਾ ਕੰਮ ਕੀਤਾ ਕਿ ਨਹੀਂ ਕੀਤਾ। ਜਿਹੜਾ ਕੰਮ ਰੱਬ ਨੇ ਲੁਕੋਇਆ ਹੈ, ਮਨੁੱਖ ਦਾ ਕੀ ਮਤਲਬ ਇਹਨੂੰ ਨੰਗੇ ਕਰਨ ਦਾ? ਗੁਰੂ ਸਾਹਿਬ ਨੇ ਇਹਨੂੰ ਹੀ ਮਾਇਆ ਕਿਹਾ ਨਾ, ਰਿੱਧੀਆਂ ਸਿੱਧੀਆਂ ਨੂੰ। ਰਿੱਧੀਆਂ ਸਿੱਧੀਆਂ ਤੇ ਹੈਣ, ਦੂਜੇ ਦਾ ਪਤਾ ਲੱਗ ਜਾਣਾ, ਪਰ ਗੁਰੂ ਘਰ ਦੀ ਮਰਿਆਦਾ ਜਿਹੜੀ ਆ ਉਹ ਤੇ ਇਹ ਦੱਸਦੀ ਹੈ ਵੀ ਜੇ ਰੱਬ ਨੇ ਜਿਹੜੀ ਚੀਜ਼ ਤੇ ਪਰਦਾ ਰੱਖਿਆ ਹੈ, ਜੇ ਤੂੰ ਉਹਨੂੰ ਦੱਸਣਾ ਹੈ ਤੇ ਇਸ਼ਾਰਾ ਮਾਤਰ ਹੀ ਦੱਸ ਸਕਣਾ, ਪਰ ਬੜੇ ਫਿਰਦੇ ਇਸ ਤਰ੍ਹਾਂ ਦੇ, ਵੇਖ ਕੇ ਕਹੀ ਜਾਣਗੇ ਆਹ ਆਹ ਤੇਰੇ ਕੋਲ, ਤੇਰੇ ਨਾਲ ਆਹ ਹੋ ਗਿਆ, ਤੇਰੇ ਨਾਲ ਉਹ ਹੋ ਗਿਆ। ਇਹ ਇੰਨੀ ਖਤਰਨਾਕ ਮਾਇਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹਦੀ ਵਰਤੋਂ ਕਰਨ ਵਾਲੇ ਦਾ ਬਹੁਤ ਗਲਤ ਰਸਤਿਆਂ ਵੱਲ ਪ੍ਰਸਥਾਨ ਹੋ ਜਾਂਦਾ ਹੈ।